ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਸਤੱਤਰ ਸਾਲ ਹੋ ਗਏ ਆ, ਪਰ ਦੇਸ਼ ਦੇ ਕੁਝ ਹਿੱਸਿਆਂ ਵਿੱਚ ਅਜੇ ਵੀ ਨਰ ਬਲੀ ਦੀ, ਮਨੁੱਖਾ ਬਲੀ ਦੀ ਬੁਰੀ ਪ੍ਰਥਾ ਚੱਲ ਰਹੀ ਆ। ਇਹ ਸਾਡੇ ਦੇਸ਼ ਦੇ ਦੋ ਸੂਬਿਆਂ ਕਰਨਾਟਕ ਅਤੇ ਗੁਜਰਾਤ ਦੇ ਵਿੱਚ ਪਿਛਲੇ ਸਿਰਫ ਇੱਕ ਮਹੀਨੇ ਦੇ ਵਿੱਚ ਦੋ ਘਟਨਾਵਾਂ ਵਾਪਰੀਆਂ। ਪਹਿਲੀ ਘਟਨਾ ਕਰਨਾਟਕ ਦੇ ਵਿੱਚ ਚਿੱਤਰਦੁਰਗ ਦੇ ਵਿੱਚ ਵਾਪਰੀ, ਜਿੱਥੇ ਆਨੰਦ ਰੈਡੀ ਨੂੰ ਕਿਸੇ ਤਾਂਤਰਿਕ ਨੇ ਕਿਹਾ ਕਿ ਜੇ ਤੂੰ ਮਨੁੱਖ ਦੀ ਬਲੀ ਦੇਵੇਂ ਤਾਂ ਅਜਿਹਾ ਕਰਨ ਦੇ ਨਾਲ ਤੇਰਾ ਜੋ ਗਰੀਬੀ ਹੈ ਉਹ ਕੱਟੀ ਜਾਊਗੀ, ਤੈਨੂੰ ਧਰਤੀ ਹੇਠ ਦੱਬਿਆ ਹੋਇਆ ਖਜ਼ਾਨਾ ਮਿਲ ਜੂਗਾ। ਉਸੇ ਨੇ ਇਸੇ ਤਰ੍ਹਾਂ ਕੀਤਾ, ਇੱਕ ਪ੍ਰਭਾਕਰ ਨਾਂ ਦੇ ਭੋਲੇ ਅਤੇ ਗਰੀਬ ਵਿਅਕਤੀ ਨੂੰ ਫੁਸਲਾ ਕੇ ਦੂਰ ਸੁੰਨਸਾਨ ਜਗ੍ਹਾ 'ਤੇ ਲੈ ਗਿਆ, ਉੱਥੇ ਜਾ ਕੇ ਛੁਰਾ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਇਸੇ ਤਰ੍ਹਾਂ ਦੂਜੀ ਘਟਨਾ ਗੁਜਰਾਤ ਸੂਬੇ ਦੇ ਛੋਟੇ ਉਦੈਪੁਰ ਜ਼ਿਲ੍ਹੇ ਦੇ ਪਨੇਜ ਪਿੰਡ ਵਿੱਚ ਵਾਪਰੀ, ਜਿੱਥੇ ਲਾਲੋ ਹਿੰਮਤ ਤਾੜਵੀ ਨਾਂ ਦੇ ਵਿਅਕਤੀ ਨੇ ਸਵੇਰੇ ਸਵੇਰੇ ਇੱਕ ਪੰਜ ਸਾਲ ਦੀ ਲੜਕੀ ਬੱਚੀ ਰੀਟਾ ਤਾੜਵੀ ਨੂੰ ਉਹਦੇ ਘਰੋਂ ਅਗਵਾ ਕੀਤਾ ਅਤੇ ਉਸ ਨੂੰ ਆਪਣੇ ਘਰ ਵਿੱਚ ਲਿਜਾ ਕੇ ਕੁਲਹਾੜੀ ਮਾਰ ਕੇ ਉਸ ਦੇ ਧੜ ਨਾਲੋਂ ਉਹਦੀ ਧੌਣ ਵੱਖ ਕਰ ਦਿੱਤੀ। ਇਸ ਤਰ੍ਹਾਂ ਜੋ ਉਹਦਾ ਖੂਨ ਨਿਕਲਿਆ, ਉਸ ਨੂੰ ਕੁਝ ਖੂਨ ਨੂੰ ਇਕੱਠਾ ਕਰਕੇ ਘਰੇ ਲਿਜਾ ਕੇ ਆਪਣੇ ਜੋ ਘਰ ਮੰਦਰ ਬਣਿਆ ਹੋਇਆ ਸੀ ਉਸ ਦੀਆਂ ਪੌੜੀਆਂ 'ਤੇ ਛਿੜਕਾਅ ਕੀਤਾ ਅਤੇ ਉਸ ਨੂੰ ਇਸ ਤਰ੍ਹਾਂ ਲੱਗਿਆ ਵੀ ਇਸ ਇਸ ਅਜਿਹਾ ਕਰਨ ਦੇ ਨਾਲ ਉਹਦਾ ਵਿਸ਼ਵਾਸ ਸੀ ਵੀ ਮੇਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਊਗਾ, ਅਤੇ ਉਸ ਦੇ ਲੜਕੀ ਦੇ ਬੱਚੀ ਦੇ ਮਾਤਾ ਪਿਤਾ ਨੇ ਸ਼ਿਕਾਇਤ ਕੀਤੀ ਉਸ ਦੀ, ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਇਸੇ ਤਰ੍ਹਾਂ ਹੀ ਸਮਾਜ ਲਈ ਚੇਤਾਵਨੀ ਸਿੱਧ ਹੋ ਰਹੀਆਂ ਉਪਰੋਕਤ ਘਟਨਾਵਾਂ ਅੰਧ ਵਿਸ਼ਵਾਸ ਦੇ ਖਤਰਿਆਂ ਨੂੰ ਉਜਾਗਰ ਕਰਦੀਆਂ ਹਨ ਵੀ ਸਾਡੇ ਦੇਸ਼ ਦੇ ਵਿੱਚ ਕਿਵੇਂ ਅੰਧ ਵਿਸ਼ਵਾਸ ਫੈਲਿਆ ਹੋਇਆ ਹੈ, ਅਜੇ ਵੀ ਲੋਕ ਲਾਈ ਲੱਗ ਨ ਤਾਂਤਰਿਕਾਂ ਪਖੰਡੀਆਂ ਦੇ ਪਿੱਛੇ ਲੱਗ ਰਹੇ ਨੇਗੇ, ਕਿ ਕਿਸ ਤਰ੍ਹਾਂ ਲੋਕ ਅੰਧ ਵਿਸ਼ਵਾਸ ਦੇ ਚੱਕਰ 'ਚ ਪੈ ਕੇ ਬੁਰੇ ਤੋਂ ਬੁਰਾ ਕੰਮ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ, ਅਨਰਥ ਕਰਨ ਤੋਂ ਵੀ ਨਹੀਂ ਹਟਦੇ। ਸਮਾਜਿਕ ਵਰਕਰਾਂ ਅਤੇ ਤਰਕਸ਼ੀਲਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਇਸ ਚੱਕਰ 'ਚੋਂ ਕੱਢਣ ਦੇ ਲਈ ਦੇਸ਼ 'ਚ ਜਾਗਰੂਕਤਾ ਮੁਹਿੰਮ ਚਲਾਉਣ ਦੀ ਲੋੜ ਆ, ਕਿ ਮੁ ਕਿਸ ਤਰ੍ਹਾਂ ਦੀ ਜਾਗਰੂਕਤਾ ਮੁਹਿੰਮ ਚਲਾਈ ਜਾਵੇ ਕਿ ਵੀ ਜੋ ਮੁਸ਼ਕਲਾਂ ਹਨ ਤੁਹਾਡੀਆਂ, ਉਹ ਉਹਨਾਂ ਨੂੰ ਹੱਲ ਕਰਨ ਦੇ ਲਈ ਮਿਹਨਤ ਕਰਨ ਦੀ ਲੋੜ ਆ, ਅਜਿਹੇ ਹੱਥ ਕੰਡਿਆਂ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਇਹ ਸਜ਼ਾ ਯਾਫਤਾ ਘਟਨਾਵਾਂ ਹੁੰਦੀਆਂ ਨੇਗੀਆਂ। ਅਤੇ ਇਹਦੇ ਨਾਲ ਹੀ ਦੇਸ਼ ਦਾ ਪ੍ਰਬੰਧ ਵੀ ਲੋਕ ਪੱਖੀ ਹੋਣਾ ਚਾਹੀਦਾ ਹੈ, ਜਿੱਥੇ ਲੋਕਾਂ ਨੂੰ ਸਮੱਸਿਆਵਾਂ ਨਾ ਆਉਣ, ਲੋਕਾਂ ਨੂੰ ਚੇਤਨ ਕੀਤਾ ਜਾਵੇ, ਲੋਕਾਂ ਨੂੰ ਸਾਖਰ ਕੀਤਾ ਜਾਵੇ। ਇਹਦੇ ਨਾਲ ਹੀ ਫੜੇ ਜਾਣ ਵਾਲੇ ਦੋਸ਼ੀਆਂ ਨੂੰ ਤੁਰੰਤ ਅਤੇ ਸਖਤ ਸਜ਼ਾ ਮਿਲਣੀ ਚਾਹੀਦੀ ਆ, ਤਾਂ ਕਿ ਇਸ ਤਰ੍ਹਾਂ ਦੇ ਕੇਸ ਆ ਜੋ ਇਸ ਤਰ੍ਹਾਂ ਦੀ ਸਜ਼ਾ ਹੈ ਜੋ ਲੋਕਾਂ ਲਈ ਮਿਸਾਲ ਬਣੇ, ਤਾਂ ਲੋਕ ਇਹ ਅਜਿਹੀਆਂ ਮਾੜੀਆਂ ਘਟਨਾਵਾਂ ਕਰਨ ਤੋਂ ਗੁਰੇਜ਼ ਕਰਨ। ਧੰਨਵਾਦ।